ਮਸਲੇ ਹੱਲ ਵੀ ਕਰ ਲਏ ਗਏ ਸੀ ਜਹੇਦਾਰ ਸਹਿਬਾਨ ਵੱਲੋਂ ਆਪੇ ਹੀ ਪਰ ਫਿਰ ਵੀ ਇਹ ਅਜਲਾਸ ਅਸੀਂ ਪਹਿਲਾਂ ਸੱਦ ਲਿਆ ਸੀ ਇਸ ਕਰਕੇ ਅੱਜ ਇਸ ਅਜਲਾਸ ਦੀ ਸ਼ੁਰੂਆਤ ਅਰਦਾਸ ਹੁਕਮਨਾਮੇ ਅਪਰੰਤ ਬਹੁਤ ਸਤਿਕਾਰਯੋਗ ਸਾਰੇ ਮੈਂਬਰ ਸਹਿਬਾਨ ਵੱਲੋਂ ਗੁਰੂ ਸਾਹਿਬ ਜੀ ਦੇ ਆਦਤ ਤੇ ਸਤਕਾਰ ਨੂੰ ਮੁੱਖ ਰੱਖਦੇ ਹਾਂ ਆਪਣੇ ਬੇਹੱਦ ਕੀਮਤੀ ਸੁਝਾਅ ਵੀ ਸਾਰਿਆਂ ਨੇ ਦਿੱਤੇ ਉਹਨਾਂ ਸੁਝਾਵਾਂ ਨੂੰ ਮੈਂ ਇੱਕ ਇੱਕ ਕਰਕੇ ਸਾਰਿਆਂ ਨੂੰ ਨੋਟ ਵੀ ਕੀਤਾ ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੇ ਸਾਰੇ ਕਿਸੇ ਵੀ ਵੇਲੇ ਫੇਰ ਕਰ ਲਾਂਗੇ ਪਰ ਮੌਲਕ ਰੂਪ ਦੇ ਵਿੱਚ ਇਹ ਗੱਲ ਕੋਈ ਲੋਕੀਸ਼ੀਪ ਹੀ ਨਹੀਂ ਸਾਰੇ ਹਾਊਸ ਨੇ ਵੀ ਤੇ ساری ਦੁਨੀਆ ਤੇ ਸਾਰਾ ਸਿੱਖ ਪੰਥ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤੱਕ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮਨਕਰ ਨਹੀਂ ਹੋ ਸਕਦਾ ਇਹੋ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥਾ ਫਲਸਫਾ ਚੱਲਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਕੌਮੀ ਜਿਵੇਂ ਲੇ ਕੋ ਮਸਲਾ ਆਉਂਦਾ ਉਹਦੇ ਤੇ ਆਪਣਾ ਪ੍ਰਤੀਕਰਮ ਨਹੀਂ ਦਿੰਦਾ ਹਰਕਤ ਚ ਵੀ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਆ ਸਾਰੇ ਤਖਤ ਸਹਿਬਾਨ ਚਾਰੇ ਤਖਤ ਸਹਿਬਾਨ ਉਹ ਵੀ ਸਤਕਾਰਯੋਗ ਆ ਕਿਉਂਕਿ ਉਹ ਸਤਗੁਰ ਜੀ ਨੇ ਆਪ ਸਥਾਪਨਾ ਕੀਤੀ ਉਹਨਾਂ ਤਖਤ ਸਹਿਬਾਨਾਂ ਦੀ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਮੈਂ ਆ ਜਿਹੜਾ ਅੱਜ ਦਾ ਮਤਲਬ ਆ ਤੁਹਾਡੇ ਰੂਬ ਰੂ ਕਰ ਦਿੰਨਾ ਇਹੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ ਸਿੱਖ ਧਰਮ ਆਪਣੇ ਮੌਲਕ ਇਤਿਹਾਸ ਸਿਧਾਂਤਾਂ ਮਰਿਆਦਾ ਅਤੇ ਵਿਚਾਰਧਾਰਾ ਦੀ ਅਮੀਰੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਵੇਕਲਾ ਸਥਾਨ ਰੱਖਦਾ ਹੈ ਤਾਂ ਸਹਿਬਾਨ ਸਿੱਖ ਪੰਥ ਦੀਆਂ ਸਰਵੋੱਚ ਸੰਸਥਾਵਾਂ ਹਨ ਜੋ ਸਿੱਖ ਇਤਿਹਾਸ ਗੁਰਬਾਣੀ ਅਤੇ ਗੁਰਮਤ ਪਰੰਪਰਾਵਾਂ ਅਨਸਾਰ ਸਿੱਖ ਕੌਮ ਦੀ ਧਾਰਮਿਕ ਪੰਥਕ ਨੈਤਿਕ ਅਤੇ ਰੋਹਾਨੀ ਅਗਵਾਈ ਕਰਦੇ ਹਨ ਹਰ ਤਖਸਾਹਬਾਹ ਸਾਹਿਬ ਦੀ ਆਪਣੇ ਇਤਿਹਾਸਿਕ ਪਛੋਕੜ ਤੇ ਪੰਥਕ ਮਹੱਤਤਾ ਦੇ ਨਾਲ ਨਾਲ ਖੇਤਰੀ ਵਿਸ਼ੇਸ਼ਤਾ ਸਿੱਖ ਮਰਿਆਦਾ ਦਾ ਹਿੱਸਾ ਹੈ ਮਹੱਤਵਪੂਰਨ ਇਹ ਹੈ ਕਿ ਸਭ ਤਖਸਾਹਬਾਨ ਇੱਕੋ ਗੁਰ ਮਰਿਆਦਾ ਅਤੇ ਗੁਰੂ ਮਰਜੀ ਅਧੀਨ ਹਨ ਛੇਵੇਂ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਲਉ ਸਤਾਪਤ ਪ੍ਰਭੂ ਸਤਾ ਸੰਪਾਨ ਹਾਸਤੀ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਬਾਸਤੇ ਅਲਾਹੀ ਆਦੇਸ਼ ਦਾ ਸਥਾਨ ਹਨ ਇਹ ਧਰਮ ਦੇ ਨਾਲ-ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ ਸਿੱਖ ਕੌਮ ਦੇ ਪੰਜ ਤਖ਼ਤ ਸਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮਤ ਰੱਖਦੇ ਹਨ ਲੇਕਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਪੰਥਬੰਦੋਂ ਪ੍ਰਵਾਨੀ ਤੇ ਸਨਮਾਨੀ ਜਾਂਦੀ ਹੈ ਸਿੱਖਾਂ ਦੇ ਕੌਮੀ ਮਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਪ੍ਰੰਤ ਵਿਧਾਨ ਹੈ ਪਰ ਬਾਕੀ ਤਖਤ ਸਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ ਅੱਜ ਦਾ اجلاس ਕੌਮੀ ਇਤਿਹਾਸ ਮਰਿਆਦਾ ਪਰੰਪਰਾਵਾਂ ਤੇ ਚੱਲਦੇ ਆ ਰਹੇ ਵਿਧੀ ਵਿਧਾਨ ਦੀ ਰੋਸ਼ਨੀ ਵਿੱਚ ਤਖਸੇਬਾਨ ਦੇ ਮਾਨ ਸਤਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦੇ ਹਾਂ ਜੱਜੇਦਾਰ ਸਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇ ਪੰਥਕ ਰਵੈਤਾ ਨੂੰ ਨਜ਼ਰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ ਕਿਉਂਕਿ ਗਾਲਤਕ ਸਾਹਿਬ ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ ਕੇਵਲ ਤਾਂ ਕੇਵਲ ਤਖਸ਼ੀਰੀ ਅਕਾਲਤਖ ਸਾਹਿਬ ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ ਸਿੱਖ ਕੌਮ ਨੂੰ ਪਰ ਇਹ ਅਸੀਂ ਉਹ ਬੇਨਤੀ ਰੂਪੀ ਉਹਨਾਂ ਨੂੰ ਅਪੀਲ ਦੇ ਰੂਪ ਵਿੱਚ ਕੀਤੀ ਆ ਕੌਮੀ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੈਣ ਦੀ ਰਵਾਇਤ ਹੈ ਅਤੇ ਲੈ ਜਾਣ ਜਾਂਦੇ ਰਹਿਣਗੇ ਪ੍ਰੰਤੂ ਦੂਸਰੇ ਚਾਰ ਤਖਤ ਸਹਿਬਾਨ ਨਾਲ ਸੰਬੰਧਿਤ ਸਥਾਨਕ ਮਾਮਲਿਆਂ ਵਿੱਚ ਉਹਨਾਂ ਦੇ ਸਲਾਹ ਮਸ਼ਵਰੇ ਬਿਨਾਂ ਦਖਲ ਨਾ ਦਿੱਤਾ ਜਾਵੇ ਜੇਕਰ ਕੋਈ ਅਜਿਹਾ ਮਾਮਲਾ ਵਿਚਾਰधीन ਆਵੇ ਤਾਂ ਦੀਰਘ ਵਿਚਾਰਵਾਦ ਬਟਾਂਦਰੇ ਮਗਰੋਂ ਹੀ ਕੋਈ ਫੈਸਲਾ ਲਿਆ ਜਾਵੇ ਇਸ ਸਬੰਧ ਵਿੱਚ ਤਖਤ ਸਹਿਬਾਨ ਦੇ ਜਥੇਦਾਰ ਸਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ ਸਾਂਝੀ رائے ਨਾਲ ਬੰਨ ਤੇ ਇਸ ਮਾਮਲੇ ਤੇ ਕਾਲੀ ਵਿੱਚ ਫੈਸਲਾ ਨਾ ਲਿਆ ਜਾਵੇ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਵਿਸ਼ੇਸ਼ ਕਾਰਨਾ ਕੀ ਆ ਵੀ ਕੋਈ ਐਮਰਜੈਂਸੀ ਆ ਜਾਂਦੀ ਆ ਉਸ ਵੇਲੇ ਤਖਤ શ્રી ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਉਹ ਆਪਣੀ ਮੀਟਿੰਗ ਕਾਲ ਕਰ ਸਕਦੇ ਹਨ ਹਲਾਤਾਂ ਵਿੱਚ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲੈ ਜਾਣ ਦੇ ਹਾਲਾਤ ਨੂੰ ਛੱਡ ਕੇ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕੁਝ ਦਿਨ ਪਹਿਲਾਂ ਐਲਾਨ ਕੀਤੀ ਜਾਵੇ ਜੇਕਰ ਕਿਸੇ ਤਖਸਹਬਾਨ ਤੋਂ ਜਥੇਦਾਰ ਸਹਿਬਾਨ ਕਿਸੇ ਕਾਰਨ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਣ ਤਾਂ ਸ੍ਰੀ ਅਕਾਲ ਤਖਸਾਲ ਸਾਹਿਬ ਦੇ 19 ਨਵੰਬਰ 2003 ਦੇ ਕੀਤੇ ਫੈਸਲੇ ਮਤੇ ਦੀ ਰੋਸ਼ਨੀ ਵਿੱਚ ਜਿਹੜਾ ਸ੍ਰੀ ਅਕਾਲ ਤਖਬਬੋਂ ਸਭਲੋਂ ਸਾਬ ਵੱਲੋਂ ਕੀਤਾ ਗਿਆ ਸੀ ਉਦੋਂ ਵੀ ਥੋੜਾ ਰੇੜਕਾ ਕਿਸੇ ਗੱਲਾਂ ਤੇ ਪੈ ਗਿਆ ਸੀ ਉਦੋਂ ਇਹ 19 ਨਵੰਬਰ 2003 ਨੂੰ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਿੰਘ ਸਹਿਬਾਨਾਂ ਵਿੱਚੋਂ ਵੀ ਸ਼ਾਮਲ ਕੀਤੇ ਜਾਣ ਇਹ ਸ੍ਰੀ ਅਕਾਲ ਤਖਬਬ ਦਾ ਮਤਾ ਹੈ ਇਹ ਸਿੱਖ ਪੰਥ ਦੀਆਂ ਸੰਸਾਨਾਮਤੀ ਪਰੰਪਰਾਵਾਂ ਸਿਧਾਂਤਾਂ ਰਹੁ ਰੀਤਾਂ ਪੰਥਕ ਜਲਵਾ ਅਤੇ ਕੌਮੀ ਸੰਸਥਾਵਾਂ ਦੇ ਮਾਣ ਸਨਮਾਨ ਤੇ ਮਹੱਤਵ ਨੂੰ ਅਸਰ ਰੂਪ ਵਿੱਚ ਬਣਾਈ ਰੱਖਣ ਲਈ ਬੇहद ਜ਼ਰੂਰੀ ਹੈ ਇਹ ਅਪੀਲ ਰੂਪ ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਸਾਰਾ ਜਿਹੜਾ ਅੱਜ ਮਤਾ ਪਾਸ ਕੀਤਾ ਉਹ ਤੋਂ ਇਲਾਵਾ ਮੈਂ ਕਹਿ ਸਕਦਾ ਬੜੇ ਠੰਡੇ ਸਹਿਜ ਚ ਸ਼ਾਂਤੀ ਵਿੱਚ ਇਹ ਸਾਰੀ ਮੀਟਿੰਗ ਹੋਈ ਆ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੇਹੱਦ ਕੀਮਤੀ ਜਿਹੜੇ ਉਹ ਪੇਸ਼ ਵੀ ਕੀਤੇ ਆ ਤੇ ਅਸੀਂ ਅੱਗੇ ਵੀ ਆਲਰੇਡੀ ਕਿਉਂਕਿ ਇੱਕ ਗੱਲ ਸਭ ਤੋਂ ਜਿਹੜੀ ਵੱਡੀ ਸੀ ਉਹ ਇਹ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਦੇਖਦੇ ਆਂ ਬਈ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਆ ਉਹ ਸ਼ਿਕਾਇਤਾਂ ਫਿਰ ਧਰਮ ਪ੍ਰਚਾਰਕੋ ਭੇਜ ਦਿੰਦੇ ਆ ਧਰਮ ਪ੍ਰਚਾਰ ਦੇ ਪ੍ਰਚਾਰਕ ਫਿਰ ਉਹਨਾਂ ਗੱਲਾਂ 'ਚ ਹੀ ਉਲਝੇ ਰਹਿੰਦੇ ਆ ਤੇ ਅਸੀਂ ਪਿਛਲੇ ਜਨਰਲ ਹਾਊਸ 'ਚ ਮਤਾ ਰੱਖਿਆ ਸੀ ਕਿ ਇੱਕ ਐਡਵਾਈਜ਼ਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਬਣ ਜਾਏ ਉਹ ਐਡਵਾਈਜ਼ਰੀ ਕਮੇਟੀ ਉਹ ਮਸਲੇ ਜਿਹੜੇ ਪਚੀਦਾ ਕੌਮੀ ਜਿਹੜੇ ਮਸਲੇ ਆ ਉਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੇਜੇ ਜਾਣ ਦੂਸਰੇ ਸਾਰੇ ਜਿਹੜੇ ਮਸਲੇ ਆ ਉਹ ਘੋਖ ਕਰਕੇ ਬਣਦਾ ਜਿਹੜਾ ਉਹਦਾ ਫੈਸਲਾ ਐਡਵਾਈਜ਼ਰੀ ਕਮੇਟੀ ਲਵੇ ਤੇ ਉਹਦੀ ਜੇ ਕਿਸੇ ਨੇ ਅਪੀਲ ਕਰਨੀ ਅਪੀਲਿੰਦਾ ਸੈਸ ਉਹਨੇ ਫੈਸਲਾ ਕਰ ਲਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਫਿਰ ਅਪਰੋਚ ਕਰ ਸਕਦਾ ਉਹਦੇ ਵਿੱਚ ਸੁਪਰ ਮੈਸੀ ਸਾਰੀ ਦੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ ਸੋ ਅੱਜ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਸਾਰੇ ਜਿੰਨੇ ਵੀ ਆ ਉਹਨਾਂ ਸਾਰਿਆਂ ਨੇ ਇੱਕ ਸੁਰਤਾ ਦਾ ਸਬੂਤ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ